ਹੁੰਦਾ ਰਹਿ ਮੁੰਡਿਆ, ਤੂੰ ਤੇ ਬਹੁਤ ਫੁਰਤੀਲਾ ਤੇ ਆਪਾਂ। ਲੋ ਜੀ, ਮੰਜਿਆਂ ਦੀ ਤਿਆਰੀ ਹੋ ਗਈ, ਮੰਜਿਆਂ ਦੀ। ਤਖਤ ਪੋਸ਼ ਲੈ ਆਂਦੇ ਆ ਤੇ ਹੁਣ ਟੈਂਟ ਲਿਆਉਣੇ ਆ ਤੇ ਛਬੀਲ ਲੱਗੇ ਲਾਉਣ ਅੱਜ ਮੁੰਡੇ। ਅੱਜ ਮੁੰ- ਲੋ ਵੀ ਮੁੰਡਿਆਂ ਨੇ ਪਤੀਲੇ ਕੱਢ ਲਏ ਨੇ ਬਾਹਰ, ਟੇਬਲ ਵੀ ਬਾਹਰ ਲੱਗੇ ਨੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਅੱਜ ਮੁੰਡਿਆਂ ਨੇ ਇਕੱਠੇ ਹੋ ਕੇ ਛਬੀਲ ਲਾਉਣੀ ਆ, ਸੋ ਸਾਰਾ ਦਿਨ ਛਬੀਲ 'ਚ ਹੀ ਲੱਗਣਾ ਅੱਜ। ਅੱਜ ਵੇਖੋ ਸੇਵਾ ਕਿੱਦਾਂ ਦੀ ਹੁੰਦੀ ਆ। ਮਹਾਰਾਜ, ਮੈਂ ਨਾ ਆਪ ਹੱਥ ਸਿਰ ਤੇ ਰੱਖ ਕੇ ਤੇ ਫੇਰ ਸੇਵਾ ਲੈ ਲੈਣਾ ਵਧੀਆ, ਜੇ ਨਾ ਹੱਥ ਸਿਰ ਤੇ ਹੋਇਆ ਤੇ ਸੇਵਾ ਪਤਾ ਨਹੀਂ ਕਿੱਦਾਂ ਦੀ ਜਾਣੀ। ਅੱਜ ਕੁਛ ਨਹੀਂ ਪਤਾ, ਮਹਾਰਾਜ ਜਾਣਦੇ ਨੇ। ਬਾਕੀ ਇਹ ਵੀ ਅੱਜ ਦੇ ਵਲੌਗ 'ਚ ਤੁਸੀਂ ਬਣੇ ਰਹੋ, ਲਾਸਟ ਤੱਕ ਜ਼ਰੂਰ ਵੇਖਣਾ ਸਾਰਾ ਵਲੌਗ। ਆਪਣੇ ਰਾਜੇ ਭਾਜੀ ਵੀ ਆ ਚੁੱਕੇ ਨੇ, ਵੇਖੋ ਵੀ ਸਾਰੀ ਜ਼ਿੰਮੇਵਾਰੀ ਇਹਨਾਂ ਨੇ ਲਈ ਹੋਈ ਹੈ ਤੇ ਉਧਰੋਂ ਪਤੀਲੇ ਲੈਣ ਗਏ ਮੁੰਡੇ। ਹਾਂਜੀ ਓਏ, ਸਿੱਪੀ ਲੈ ਆਇਓ। ਲੈ ਆ, ਲੈ ਆ, ਲੈ ਆ, ਲੈ ਆ, ਲੈ ਆ, ਲੈ ਆ। ਤੇ ਧੋ ਧੋਣਾ ਵਾ, ਬਾਹਰ ਜਾ ਕੇ ਧੋਣੇ ਸਾਰੇ ਭਾਂਡੇ। ਆਓ, ਸਾਰੇ ਭਾਂਡੇ ਧੋਣੇ। ਮਨਵੀਰ ਨਹੀਂ ਆਇਆ ਓਏ। ਹੁਣ ਤੇ ਸਾਡਾ ਟੈਂਟ ਵੀ ਆ ਗਿਆ। ਲਓ ਜੀ, ਆਪਣਾ ਟੈਂਟ ਲੱਗ ਰਿਹਾ।
ਕੀ ਕਰਨਾ ਜੀ?
ਬਸ
ਪਲਾਸ
ਚਾਨਣੀ ਲੱਗ ਜੇ।
ਪੈਪ ਕੱਸਣ ਵਾਲਾ।
ਉਹ ਤੂੰ ਬਹਿ ਗਿਆ।
ਰੈਂਚ ਨਹੀਂ, ਰੈਂਚ ਨਹੀਂ।
ਰੈਂਚ ਨਹੀਂ ਹੋਣਾ। ਟੈਂਟ ਲਾਇਆ ਲਾਇਆ ਥੋੜਾ ਟੇਢਾ ਕਰਤਾ, ਉਧਰਲੇ ਪਾਸੋਂ ਅੰਦਰ ਕਰਤਾ, ਇਧਰਲੇ ਪਾਸੋਂ ਬਾਹਰ ਕੱਢਤਾ। ਹੁਣ ਰਾਜੇ ਭਾਜੀ ਆਪ ਲੱਗੇ ਆ, ਵੇਖੋ ਕੋਸਾ ਬਾਪ ਹੋਏ ਮੂਹਰੇ। ਠੋਕੋ ਠੋਕੋ ਕੋਸਾ ਵੀ ਠੋਕੋ। ਕਿਉਂ ਲੈ ਉਹ ਉਧਰ ਢੀਚਾ ਕਰਦੇ ਬਹਿ ਕੇ। ਹਾਂ, ਕੋਈ ਨਹੀਂ, ਹੁਣੇ ਛਬੀਲ ਚਾਲੂ ਹੁੰਦੀ, ਲਾਉਂਦੇ ਇਹਨਾਂ ਨੂੰ ਕੰਮ। ਓਏ ਪਤੀਲੇ ਰੱਖੋ ਉੱਤੇ। ਉਹ ਵੀ ਮਹਾਰਾਜ ਨੂੰ ਪਤਾ ਨਹੀਂ ਕੀ ਮਨਜ਼ੂਰ ਜੇ, ਟੈਂਟ ਦਾ ਫੇਰ ਕਿੱਲਾ ਉਖੜ ਗਿਆ ਆਪੇ ਹੀ। ਉਹ ਵੀ ਖੰਡ ਦੀਆਂ ਬੋਰੀਆਂ ਵੀ ਆ ਚੁੱਕੀਆਂ ਤੇ ਚਾਣੀ ਸਾਡੀ ਘੁਲ ਚੁੱਕੀ ਹੈ ਤੇ ਮਤਲਬ ਆਲਮੋਸਟ ਤਿਆਰੀ ਆ ਛਬੀਲ ਚਾਲੂ ਦੀ।
ਕਿਰਦਾਰਾਂ ਵਾਲੇ ਵੰਡਦੇ ਨੇ ਰਹਿੰਦੇ ਸਦਾ ਪਿਆਰ, ਹੁੰਦੀਆਂ ਜੈ ਜੈਕਾਰਾਂ।
ਭਾਂਡੇ ਧੁੱਪ ਚੁੱਕੇ ਨੇ, ਪਤੀਲੇ ਲੱਗ ਚੁੱਕੇ ਨੇ। ਸੇਵਾਦਾਰ ਆਪਣੇ ਥੋੜੇ ਜਿਹੇ ਘਰ ਗਏ ਆ, ਕਹਿੰਦੇ ਵੀ ਆਉਣ ਲੱਗੇ ਆਪਾਂ ਆਉਣਾ ਹੀ। ਤੇ ਖੰਡ ਦੀਆਂ ਬੋਰੀਆਂ ਆ ਚੁੱਕੀਆਂ, ਇੱਕ ਤੇ ਆਪਾਂ ਘੋਲਤੀ ਬੋਰੀ ਪਤੀਲੇ 'ਚ ਤੇ ਬਾਕੀ ਰਹਿ ਗਈ ਆ, ਬਰਫ਼ ਵੀ ਆ ਚੁੱਕੀ ਆ। ਮਤਲਬ ਤਿਆਰੀ ਪੂਰੀ ਆ, ਸਾਰੇ ਬੰਦੇ ਇੱਥੇ ਹੀ ਆ। ਸੋ ਅਸੀਂ ਮੁੰਡੇ ਮੁੰਡੇ ਲੱਗੇ ਆ ਜੇ, ਚਲੋ ਵੇਖਦੇ ਆ ਵੀ ਕੀ ਭਾ ਮਹਾਰਾਜ ਕੀ ਚਾਹੁੰਦੇ ਨੇ।
ਸਾਧੂ ਤਾਂ ਦਿਲ ਦੀਆਂ ਜਾਣੇ, ਵਿਰਲਾ ਕੋਈ ਰਮਜ ਪਛਾਣੇ। ਭਰ ਭਰ ਬੁੱਕ ਬਰਕਤ ਦਿੰਦੇ, ਪਿਆਰਾਂ ਦੇ ਵਣਜ ਕਰਿੰਦੇ। ਕਰਦੇ ਨੇ ਰਹਿੰਦੇ ਪਰ ਉਪਕਾਰ, ਹੁੰਦੀਆਂ ਜੈਕਾਰਾਂ।
ਹਾਂ, ਗਰਾਈ ਛੱਡੋ ਨਾ, ਲੜਾਈ ਹੋ
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ।
ਲੋ ਲੈ। ਇਹ ਤਾਂ ਗਾਈ ਨਹੀਂ ਸੱਟੂ ਨੇ ਇਹਨਾਂ ਨੂੰ।
ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਘੁਲ ਗਈ ਜਾਣੀ ਏ, ਜਾਣੀ ਘੁਲ ਗਈ ਆ। ਜਿਉਂਦਾ ਰਹਿ ਮੁੰਡਿਆ, ਤੂੰ ਤੇ ਬਹੁਤ ਫੁਰਤੀਲਾ ਤੇ। ਇਹਦਾ ਮੂੰਹ ਵੇਖਦਾ ਤੇ ਚਾਹ ਨਹੀਂ ਪੀ ਕੇ ਆਇਆ ਲੱਗਦਾ। ਨਹੀਂ, ਇੰਦਰ ਵੀ ਆ ਗਿਆ ਆਪਣਾ। ਪਾਲੀ ਚੈੱਕ ਕਰੋ, ਕਿਉਂ ਹੈਗਾ ਨਹੀਂ ਪਾਲੀ? ਕਿੱਥੇ ਲਾਈਆਂ ਤਾਰਾਂ? ਕੋਈ ਨਹੀਂ, ਅੰਦਰ ਲਾ ਦੋ ਯਾਰ, ਭਾਈ ਉਹਨਾਂ ਦੇ ਅੰਦਰ ਲਾ ਦੋ ਤਾਰਾਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕਿੱਦਾਂ?
ਪੱਲੇ
ਠੀਕ ਹੈ ਇੰਦਰ? ਹਾਏ ਹਾਏ ਹਾਏ, ਤੂੰ ਲੇਟ ਹੋ ਗਿਆ ਅੱਜ, ਕੀ ਗੱਲ ਆ? ਹੈ ਲੇਟ ਹੋ ਗਿਆ ਅੱਜ, ਕੀ ਗੱਲ ਆ?
ਸੁਰਤੀ ਵਿੱਚ ਸਿਮਰਨ
ਕਿੱਥੇ ਗਿਆ ਸਵੇਰੇ ਸਵੇਰੇ? Okay okay. ਅਰਦਾਸ ਹੋ ਰਹੀ ਹੈ, ਬਾਬਾ ਜੀ ਆ ਚੁੱਕੇ ਨੇ ਤੇ ਆਪਣੇ ਸਾਰੇ ਸਿੰਘ ਲੱਗੇ ਨੇ ਆਪਣੀ ਸੇਵਾ ਤੇ। ਸੋ ਅਰਦਾਸ ਹੁੰਦੀ ਆ ਤੇ ਅਰਦਾਸ ਤੋਂ ਬਾਅਦ ਅਸੀਂ ਕਰਨ ਲੱਗੇ ਛਬੀਲ ਸ਼ੁਰੂ। ਆ ਲੱਗੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹੋ ਗਈ ਚਾਲੂ ਅਰਦਾਸ ਹੁਣ ਕਰੇ। ਬਾਰਾਂ ਵੱਜ ਕੇ ਬਾਰਾਂ ਵਜੇ ਚਾਲੂ ਕੀਤੀ ਛਬੀਲ ਤੇ ਬੰਦੇ ਆਪਣੇ ਥੋੜੇ ਢਿੱਲੇ ਸੀ। ਅਜੇ ਵੀ ਕਿੱਲਾ ਉਖੜਨ ਦਾ ਡਰ ਆ, ਜਿਹੜਾ ਕਿੱਲਾ ਨਾ ਅਜੇ ਵੀ ਉਖੜ ਸਕਦਾ, ਜੇ ਕਿਸੇ ਨਾਲ ਮਾੜੀ ਜਿਹੀ ਟੱਕਰ ਵੱਜੀ ਉਖੜ ਸਕਦਾ। ਤੇ ਮੈਂ ਨਾ ਵੀ ਜਿੱਥੇ ਹੈਗਾ ਉੱਥੇ ਰਹਿਣ ਤੋਂ ਵਧੀਆ ਗੱਲ ਆ, ਐਵੇਂ ਕਿਤੇ ਹਾਦਸਾ ਨਾ ਵਾਪਰ ਜਾਏ ਕੋਈ। ਚਲੋ ਵਾਹਿਗੁਰੂ ਮਿਹਰ ਕਰਨ। ਗਰਮੀ ਬੜੀ ਆ ਅੱਜ ਵੀ, ਹਵਾ ਭਾਵੇਂ ਚੱਲਣ ਦੀ ਪਰ ਗਰਮੀ ਬਹੁਤ ਆ। ਆਪਣੇ ਸੁੱਖ ਨਾਲ ਸਾਰੇ ਨੀਲੇ ਪਰਨੇ ਵਾਲੇ, ਨੀਲੇ ਰੁਮਾਲੇ ਵਾਲੇ ਸਾਰੇ। ਆ ਲੋ, ਆ ਇੱਥੇ ਫਿਰਨ ਦੇ ਆ ਜੇ। ਹਾਂ, ਕਿੱਥੇ ਫਿਰਨ ਡਿਆ ਤੂੰ?
ਸ਼ੁਭ ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ।
ਹੈਂ, ਚੜ ਗਿਆ ਲੱਗਣੀ ਦਾ ਸਚਿਨ ਦਾ ਹੁਣੇ ਫੋਨ ਆ ਰਹਿੰਦਾ, ਖੇਡਣਾ ਵਾ।
ਲੋਕਾਂ ਨੂੰ ਦਿਸੇ ਫਕੀਰੀ, ਇਹਨਾਂ ਕੋਲ ਅਸਲ ਅਮੀਰੀ। ਇਹਨਾਂ ਤੇ ਰਹਿੰਦਾ ਖੁਸ਼ ਕਰਤਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਓਏ ਮਮਾ ਆਸ਼ੂ ਕਹਿ ਰਿਹਾ ਤੇਰੇ ਮਿੱਠਾ ਦੇ ਲਿਆ।
ਪਿੱਛੇ ਸੰਗਤ ਬੈਠੀ ਨੇ, ਗੱਜ ਕੇ ਬੋਲਿਓ ਜੀ। ਰਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਜੋਦੜੀ ਕਰੀਏ, ਰਲ ਮਿਲ ਕੇ ਐਸੀ ਜੋਦੜੀ ਕਰੀਏ, ਪੁਕਾਰ ਕਰੀਏ, ਸਾਰੇ ਦੀ ਆਵਾਜ਼ ਕੱਢ ਕੇ ਆਵੇ।
ਬਰਫ ਮੰਗਾਉਣੀ ਪੈਣੀ ਹੋਰ।
ਰਾਮ ਬੋਲੋ ਬੋਲੋ ਮੋਹਿ ਨਾ
ਬਰਫ ਲਿਆਉਣੀ ਪੈਣੀ ਹੋਰ। ਮੈਂ ਜਨ ਤੇਰਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ ਓਏ ਨਾ ਵਿਸਾਰੋ, ਮੈਂ ਜਨ ਤੇ। ਆਪਣਾ ਹੁਣ ਸੇਵਾ ਲੱਗਾ ਮੈਂ ਭਾਂਡਿਆਂ ਦੇ।
ਉਹ ਫੋਨ ਧੋ ਦੇ ਲੱਗਾ।
ਸਾਜੇ ਪਿਤਾ ਦਸ਼ਮੇਸ਼ ਨਿਹੰਗ ਸਿੰਘ ਜੀ ਕਦੇ ਕਹਿਣਾ ਕਿਸੇ ਦੀ ਮੰਨਦੇ ਨੇ, ਰਹੇ ਮੋੜਦੇ ਨਾਦਰ ਅਬਦਾਲੀਆਂ ਨੂੰ, ਆਕੜ ਵੱਡੇ ਬਦਮਾਸ਼ਾਂ ਦੀ ਭੰਨਦੇ ਨੇ। ਸੱਜੇ ਚੱਕਰ ਦਮਾਲੇ ਕਈ ਸ਼ਸਤਰਾਂ ਸੰਗ, ਰੂਪ ਇਹਨਾਂ ਦਾ ਜੱਗ ਤੋਂ ਨਿਆਰਾ ਦਿਖਿਆ।
ਤੇ ਪਤਾ ਨਹੀਂ ਲੱਗਣ ਡਿਆ ਵੀ ਇੱਥੇ ਹੋਣਾ ਕੀ ਆ।
ਸੁਣੋ ਪ੍ਰੇਮ ਨਾਲ ਸੰਗਤ ਜੀ ਸਾਚੀਆਂ ਤੋਂ ਛੰਦ ਬੈਂਕੇ ਗੁਰਜੰਟ ਸਿੰਘ ਇਉਂ ਲਿਖਿਆ।
ਗਰਮੀ ਬੜੀ ਹੋ ਗਈ। ਸੂਰਜ ਉਹ ਸਿਰ ਤੇ ਲੱਗਾ ਪੂਰਾ, ਭੱਜ ਗਿਆ ਹੀ ਅੱਗੇ ਨੂੰ।
ਜਿਹਨੂੰ ਕਿਹਾ ਗੁਰਾ ਫੌਜ ਹੈ ਅਕਾਲ ਦੀ, ਕੋਈ ਨਾ ਇਹਦੇ ਨਾਲ ਦੀ ਜਗਤ ਵਿੱਚ ਹੋਰ ਸ਼ਕਤੀ।
ਆਹਾ,
ਚੜੀ ਨਾਮ ਦੀ ਖੁਮਾਰੀ ਮਗਰੂਰ।
ਕਿਹੜੇ ਕਿਹੜੇ ਸੇਵਾ ਕਰਨ ਆ? ਇਹਨਾਂ ਨੂੰ ਖੰਡ ਘੋਲਣ ਲਈ ਡਾਇਆ ਵਾ। ਐ ਪਰੋ ਪਰੋ ਆ ਮੁੰਡਾ ਦੇਖੋ, ਮੁੰਡੇ ਆਪਣੇ ਨਾ ਸੇਵਾਦਾਰ ਬੜੇ ਨੇ। ਪਾਣੀ ਘੱਟ ਕਰ, ਪਾਣੀ ਲੈ ਜਾ, ਲੈ ਜਾ। ਨਾਲੇ ਕਹਿ ਝੂਟੇ ਆਹਾ, ਸ਼ਬਦ ਦਾ ਆਨੰਦ ਵੱਖਰਾ ਆਪਣਾ। ਨਾ ਲਿਖ ਝੂਟ ਇਹਨੂੰ ਡਾਇਆ ਚੰਗਾ ਇਹਨਾਂ ਨੇ ਕੰਡ ਕੋਲਣ ਦੇ। ਬੰਦੇ ਨਾ ਗਰਮੀ ਕਰਕੇ ਥੋੜੇ ਸਲੋ ਨੇ, ਵੈਸੇ ਤਾਂ ਫੁਰਤੀਲੇ ਬੜੇ ਆ, ਪਰ ਇਹ ਆ ਵੀ ਵਧੀਆ ਮੁੰਡੇ ਆਪਣੇ ਨਾ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ ਸਾਰੇ ਹੀ। ਇਹ ਚੀਜ਼ ਵਧੀਆ ਇਹਨਾਂ ਸਾਰਿਆਂ ਦੀ ਵੀ ਇੱਕ ਵਾਰ ਮਾਰੀਏ ਸਾਰੇ ਇਕੱਠੇ ਹੋ ਜਾਂਦੇ। ਇੱਕੋ ਤਰ੍ਹਾਂ ਦੇ ਦਮਾਲੇ ਬੰਨੇ ਆ ਸਾਰਿਆਂ ਨੇ, ਜਿਹੜੇ ਮੇਨ ਮੇਨ ਬੰਦੇ ਆ। ਇੱਕ ਆ ਮੇਨ ਆ, ਆ ਜਿਹੜਾ ਚੈੱਕਦਾਰ ਸ਼ਰਟ ਵਾਲਾ, ਇੱਕ ਆ ਤੇ ਆ ਵੀ ਬੰਦਾ ਨਹੀਂ, ਇੱਕ ਆ ਆ, ਇੱਕ ਆ ਬੰਦਾ ਬੈਠਾ, ਇੱਕ ਇਹਦੇ ਮਗਰ ਬੈਠਾ, ਇਹਦੇ ਇਹਦੇ ਮਗਰ, ਇਹਦੇ ਮਗਰ ਆ ਆ ਬੈਠਾ, ਇੱਕ ਆਹ ਵਾਲਾ, ਇੱਕ ਦੋ ਇਹ ਤਿੰਨ ਚਾਰ ਪੰਜ ਤੇ ਮਤਲਬ ਛੇ ਇੱਕ ਸੱਤ ਜਣੇ ਹੈਗੇ ਜਿਹੜੇ ਮੇਨ ਆ, ਮਤਲਬ ਜਿਹੜੇ ਗੁਰਦੁਆਰੇ ਵੀ ਸੇਵਾ ਕਰਦੇ ਨੇ। ਬੋਰੀ
ਨਿਰਭਉ ਨਿਰਵੈਰ ਸਦਾ ਹੀ ਡੁੱਬ ਰਹੇ ਜੋ ਬੇੜੇ ਤਾਰੇ।
ਆ ਪਈਆਂ ਸਕੈਸ਼ ਦੀਆਂ ਬੋਤਲਾਂ, ਕੈਨੀਆਂ, ਆ ਪਈ ਬੋਰੀ।
ਸੰਤਾਂ ਦੇ ਨਿੰਦਕਾਂ ਤਾਈਆਂ।
ਉਸਤਾਦ ਜੀ ਲੈ, ਓਏ ਉਸਤਾਦ ਜੀ ਨੇ ਬੋਰੀ ਚੁੱਕ ਲਈ। ਬੈਰੋ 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 ਬੈਰੋ, ਉਹ ਮੇਰੇ ਤੈਨੂੰ ਸਪੀਚ ਤੇ ਜਾ ਕੇ ਲਾ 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 ਇਹਨੂੰ ਓਏ ਆ ਲਾ।
ਸੰਤਾਂ ਦੇ ਨਿੰਦਕਾਂ ਤਾਈਂ ਆਪੇ ਪਰਮੇਸ਼ਰ ਮਾਰੇ। ਸਤਿਗੁਰ ਦੀ ਬਾਣੀ ਰਹੀ।
ਚਾਰ ਹੁੰਦੀਆਂ ਜੈ ਜੈਕਾਰਾਂ।
ਬਹੁਤ ਵਧੀਆ, ਬਹੁਤ ਵਧੀਆ, ਜਾਨ ਹੈਗੀ ਮੁੰਡੇ 'ਚ। ਲਓ ਜੀ, ਹੁਣ ਚੱਲੇ ਆਪਾਂ ਬਰਫ਼ ਦਾ ਬਲੌਕ ਲੈਣ। ਹੁਣ ਬਰਫ਼ ਮੁੱਕ ਗਈ ਆ, ਬਰਫ਼ ਦਾ ਬਲੌਕ ਲੈਣ ਚੱਲੇ ਆ। ਚੱਲ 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 ਚੱਲ, ਕੱਢ, ਕਿੱਧਰੋਂ ਮਰਜ਼ੀ ਕੱਢ ਲਾ। ਪਰ ਇਹ ਆ ਵੀ ਜਿਹੜੇ ਇਹਨਾਂ ਨੇ ਮੁੰਡੇ ਮੁੰਡੇ ਨੇ ਇਕੱਠੇ ਹੋ ਕੇ ਜਿਹੜੀ ਸੇਵਾ ਲਾਈ ਹੈ ਨਾ, ਵਧੀਆ ਵਾ। ਏਦਾਂ ਹਰ ਇੱਕ ਥਾਂ ਤੇ ਹੋਣਾ ਚਾਹੀਦਾ ਵੀ ਹਾਂ ਵੀ ਤੁਸੀਂ ਆਪਣੇ ਜੇ ਰੱਖੋ, ਪਹਿਲਾਂ ਆਪਣੇ ਮਾਇਆ ਖਤਰੇ ਚ ਕਰੋ ਵੀ ਤੁਸੀਂ ਕਿੰਨੇ ਕਰ ਸਕਦੇ ਹੋ। ਜੇ ਨਹੀਂ ਗੱਲ ਬਣਦੀ ਤੇ ਫਿਰ ਆਪਣੇ ਏਰੀਏ 'ਚ ਉਗਰਾਹੀ ਕਰੋ, ਪਰ ਉਹਦਾ ਗਲਤ ਫਾਇਦਾ ਨਹੀਂ ਚੁੱਕਣਾ। ਹਾਂ ਭਾਈ, ਉਗਰਾਹੀ ਹੋ ਗਈ ਹੈ, ਗਲਤ ਫਾਇਦਾ ਚੁੱਕ ਲਈਏ, ਜਿਹੜੇ ਕੰਮ ਲਈ ਉਗਰਾਹੀ ਕੀਤੀ ਉਹ ਨਾ ਹੋਵੇ, ਉਹ ਫਿਰ ਗਲਤ ਪ੍ਰਭਾਵ ਪੈਂਦਾ ਆਪਣਾ। ਇਹ ਚੀਜ਼ ਨਾ ਕਰਿਆ ਕਰੋ। ਬਾਕੀ ਇਹ ਵੀ ਇਹ ਸਾਰੇ ਥਾਵਾਂ ਤੇ ਹੋਵੇ ਤੇ ਸਗੋਂ ਵਧੀਆ ਵਾ। ਬਾਕੀ ਤੁਹਾਨੂੰ ਮਿਲਦੇ ਆ ਹੁਣ ਆਪਾਂ। ਆਪਾਂ ਬਰਫ਼ ਲੈਣ ਆਏ ਆ ਤੇ ਰਿਕਸ਼ਾ ਕੋਈ ਨਹੀਂ ਮਿਲਣ ਦਿਆ। ਇੱਕ ਮਿਲਿਆ, ਉਹਦੇ ਪਿੱਛੇ ਪੈਸੇਂਜਰ ਬੈਠਾ ਸੀ, ਕਹਿੰਦਾ ਮੈਂ ਛੱਡ ਕੇ ਆਇਆ। ਮੈਂ ਜਾ ਭਾ ਤੂੰ ਛੱਡ ਕੇ ਆ, ਪਤਾ ਨਹੀਂ ਹੁਣ ਆਉਂਦਾ ਕਿ ਨਹੀਂ ਆਉਂਦਾ।
ਇੱਕ ਰਿਕਸ਼ਾ ਆਇਆ ਉਧਰ।
ਉਹ ਰਹਿਣ ਦੇ, ਉਹਨਾਂ ਸਾਈ ਬੁੱਕ ਕੀਤੀ ਆ, ਹੁਣ ਉਹਨੂੰ ਆਉਂਦੇ
ਉੱਥੇ ਕੋਈ ਨਹੀਂ ਆਉਣਾ ਕਿ ਲੇਟ ਹੋ ਗਈ।
ਆਉਂਦੇ। ਉਹ ਆ ਗਿਆ, ਉਹ ਛੱਡ ਕੇ ਆ ਗਿਆ। ਯਾਰ ਕੰਨਵਾ ਰੋਡ ਤੇ ਇੱਥੇ ਵੀ ਲੱਗੀ ਆ ਛਬੀਲ ਆ। ਇੱਥੇ ਵੀ ਲਾਈ ਗੁਰੂ ਕੇ ਸਿੰਘਾਂ ਨੇ ਛਬੀਲ। ਛਬੀਲਾਂ ਚੱਲਦੀਆਂ ਰਹਿੰਦੀਆਂ ਗਰਮੀਆਂ 'ਚ ਪੰਜਾਬ 'ਚ।
ਯਾਰ ਗਰਮੀ
ਹਾਂ ਹਾਂ
ਗਰਮੀ ਜ਼ਰੂਰ ਆ ਹਨਾ, ਉਹ ਜਿਹੜੀ ਭਾਜੀ ਭਲਾ ਨੀ ਗਰਮੀ ਚੰਗੀ ਜਿਹੜੀ ਲੱਗਦੀ ਉਹ ਇਹ ਨਹੀਂ ਲੱਗਦੀ ਹੈਗੀ।
ਹਾਂ ਹਾਂ। ਉਹ ਨਹੀਂ, ਹਵਾ ਜਦੋਂ ਬੰਦ ਹੋਏਗੀ ਫੇਰ ਲੱਗਣੀ ਆ, ਉਹ ਅਜੇ ਨਹੀਂ। ਰਿਕਸ਼ਾ ਕਿੱਥੇ ਗਿਆ ਆਪਣਾ? ਉਹ ਪਿੱਛੇ ਆਉਂਦਾ, ਬਹੁਤ ਪਿੱਛੇ ਰਹਿ ਗਿਆ ਆਪਣੇ ਤੋਂ। ਉਹਨੂੰ ਟਾਈਮ ਲੱਗ ਜਾਣਾ ਅਜੇ ਆਉਂਦੇ ਹੁੰਦੇ।
ਉਹ ਫਿਰ ਭਾਰਾ ਹੋਣਾ ਬਲੋਕ।
ਕੋਈ ਨਹੀਂ, ਅਸੀਂ ਤਾਂ ਪਹੁੰਚੀ ਐ, ਆਉਂਦਾ ਰੂ ਹੌਲੀ ਹੌਲੀ ਮਗਰ। ਚਲੋ ਵੀ ਚਲੋ, ਅਸੀਂ ਜਾ ਕੇ ਸੇਵਾ ਦਾ ਪੁੰਨ ਖੱਟ ਲਈਏ। ਇਹੋ ਹੀ ਹੁੰਦਾ ਇੱਕ ਦਿਨ ਜਿੱਦਣ ਅਸੀਂ ਛਬੀਲ ਲਾਉਣੀ ਹੁੰਦੀ ਹੈ।
ਨਾਨਕ ਤੂੰ
ਲਓ ਜੀ, ਆ ਗਿਆ ਬਲੌਗ ਆਪਣਾ। ਥੋੜਾ ਹਟਵਾ ਰੱਖਿਓ, ਹਟਵਾ ਰੱਖਿਓ ਥੋੜਾ। ਲਿਆਓ ਲਿਆਓ ਸ਼ਾਹ ਜੀ, ਅੱਗੇ ਲਿਆਓ।
ਨਾਨਕ
ਆਪਾਂ ਲਾ ਲਈ ਹੁਣ ਬਲੌਕ।
ਜੈ ਜੈਕਾਰਾਂ, ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਹਰ ਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਚ ਸਿਖਾਉਂਦੇ। ਚਿਹਰਿਆਂ ਤੇ ਨੂਰ ਨੇ ਪੱਖਦੇ, ਸੁੱਚਮ ਤੇ ਸੰਜਮ ਰੱਖਦੇ। ਨੇੜੇ ਨਾ ਆਉਣ ਵਿਕਾਰ ਹੁੰਦੀਆਂ ਜੈ ਜੈਕਾਰਾਂ।
ਗਿਆ ਟਾਈਮ ਸਮਾਪਤੀ ਦਾ, ਪਰ ਸਮਾਪਤੀ ਅਜੇ ਹੋਣ ਨਹੀਂ ਦੇਣੀ ਇਹਨਾਂ ਨੇ।
ਸਾਧੂ ਨੇ ਰੱਬ ਦੇ ਪੈਰੋਕਾਰ ਹੁੰਦੀਆਂ ਜੈ ਜੈਕਾਰਾਂ।
ਇਹ ਬੰਦੇ ਇਹ ਅਜੇ ਸਮਾਪਤੀ ਹੋਣ ਨਹੀਂ ਦੇਣੀ, ਅਜੇ ਬਹੁਤ ਕੁਝ ਪਿਆ ਵਾ।
ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ।
ਵਿੱਚ ਆਹ ਸਕੈਚ ਦੀ ਬੋਤਲ ਪਈ ਆ, ਉਹਦੇ ਥੱਲੇ ਪਈ ਇੱਕ, ਉੱਥੇ ਆ ਪਈ ਇੱਕ, ਤੇ ਦੋ ਉੱਥੇ ਪਈ, ਕਿੱਥੇ ਗਈ ਆ ਪਤਾ ਨਹੀਂ ਯਾਰ। ਆਹ ਦੋ ਸਕੈਚ ਦੀਆਂ ਬੋਤਲਾਂ ਪਈਆਂ, ਇਹ ਕਿੱਥੋਂ ਸਮਾਪਤੀ ਹੋਣੀ ਆ? ਤੇ ਚਲੋ ਵੇਖਦੇ ਆ, ਮਹਾਰਾਜ ਕਰਦਾ ਤਾਂ ਸੇਵਾ ਕਰਦੇ ਆ ਸਾਡੇ ਕੋਲ ਇੱਥੇ। ਮਹਾਰਾਜ ਕਰੂਗਾ ਮਹਾਰਾਜ ਸੇਵਾ ਰਹਿੰਦੀ ਹੋਊ ਤਾਂ ਅਗਲੇ ਸਾਲ ਕਰਾਂਗੇ। ਬਾਕੀ ਚਲੋ ਅੱਜ ਦਿਨ ਦੀ ਸੇਵਾ ਮਹਾਰਾਜ ਸਫਲੀ ਕਰੇ ਇਹਨਾਂ ਦੀ ਵੀ, ਹੈ ਕਿ ਨਹੀਂ?
ਦੁਖੀਆਂ ਦੇ ਦੁਖੜੇ ਕੱਟਦੇ, ਸੰਗੀਆਂ ਤੋਂ ਮੁਖ ਨਾ ਵੱਟਦੇ।
ਬੰਦਾ ਬੜਾ ਖਤਰਨਾਕ ਗਿਆ ਵਾ।
ਗਿਆਨ ਦੇ ਮਾਣ ਮਾਰਦੇ, ਪਿਆਰਿਆਂ ਦੀਆਂ ਕੁਲਾਂ ਤਾਰਦੇ।
ਸੋਨੇ
ਜੀਵਨ ਦੀ ਦਿੰਦੇ ਬਦਲ ਨੁਹਾਰ ਹੁੰਦੀਆਂ ਜੈ ਜੈਕਾਰਾਂ।
ਹੈ
ਸਾਧੂ ਨੇ ਰੱਬ ਦੇ ਪੈਰੋਕਾਰ ਹੁੰਦੀਆਂ ਜੈ ਜੈਕਾਰਾਂ।
ਉਹ ਕੱਢ ਕੇ ਉੱਧਰ ਸੁੱਟ ਦੇ, ਸੁੱਟ ਦੇ। ਉਹ ਵੀ ਸਰ ਬੜਾ ਕਰ ਛੜਿਆ ਵਾ,
ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ।
ਆਪੇ ਕਿੱਥੋਂ ਹੋ ਗਿਆ?
ਦ੍ਰਿਸ਼ਟੀ ਚੋਂ ਅੰਮ੍ਰਿਤ ਵਰਸੇ, ਪੀਵੇ ਜੋ ਦਰਸ਼ਨ ਪਰਸੇ। ਬੈਂਕਾ ਗੁਰਜੰਟ ਸਿੰਘ ਸਦ ਸਾਧੂ ਦੀ ਦੀਦ ਨੂੰ ਤਰਸੇ।
ਉਸਤਾਦ ਬੜਾ ਖਤਰਨਾਕ ਜੇ ਭਾਈ, ਆਹ ਵਾਲਾ ਬੰਦਾ ਬਹੁਤ ਖਤਰਨਾਕ ਜੇ ਬੰਦਾ।
ਸੋਹਣੇ ਜੋ ਦਇਆ ਰੂਪ ਅਵਤਾਰ ਹੁੰਦੀਆਂ ਜੈ ਜੈਕਾਰਾਂ।
ਆ ਦੇਖੋ ਵੇਦਾ ਗੁਲਾਟੀ। ਮੈਨੂੰ ਤੇ ਇਹਨਾਂ ਨੇ ਵਾਹਵਾ ਚਿਰ ਦਾ ਖਿਲਾ ਲਿਆ ਇੱਥੇ ਹੀ।
ਸਾਧੂ ਨੇ ਰੱਬ ਦੇ ਪੈਰੋਕਾਰ ਹੁੰਦੀਆਂ ਜੈ।
ਆਓ ਕਰਨ ਦੇ ਗੁੱਸੇ ਓਏ। ਮੁੰਡੇ ਲੱਗੇ ਸੇਵਾ, ਮੁੰਡੇ ਲੱਗੇ, ਸ਼ਾਬਾਸ਼ ਸ਼ਾਬਾਸ਼, ਮੁੰਡੇ ਲੱਗੇ। ਇਹਦੇ ਕਰੀਬ ਆਉਂਦਾ ਹੋਇਆ।
ਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਮੋਢਿਆਂ ਉੱਤੇ ਸਮੁੱਚੀ ਕੌਮ ਦੀ ਜ਼ਿੰਮੇਵਾਰੀ ਆਣ ਪਈ ਹੈ।
ਇਹ ਸ਼ਾਮ ਦੇ ਲਗਭਗ ਵੱਜ ਚੁੱਕੇ ਨੇ ਸਾਢੇ ਪੰਜ
ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਸਾਹਿਬ ਤੋਂ ਇੱਕ ਥੜਾ ਬਣਾਇਆ ਜੋ ਅਕਾਲ ਤਖਤ ਸਾਹਿਬ ਦੀ ਪਹਿਲੀ ਸਿਰਜਣਾ ਕੀਤੀ ਗਈ।
ਤੇ ਅਜੇ ਤੱਕ ਚੱਲ ਰਹੀ ਹੈ ਤੇ ਅਜੇ ਚੱਲਣੀ ਵੀ ਹੈ, ਘੰਟਾ ਕੁ ਹੋਰ ਚੱਲੇਗੀ, ਸਾਢੇ ਕੁ ਛੇ ਸੱਤ ਵਜੇ ਤੱਕ ਚੱਲੇਗੀ, ਫਿਰ ਉਸ ਤੋਂ ਬਾਅਦ ਸਮਾਪਤੀ।
ਥੜਾ ਉਸਾਰ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਢਾਡੀ ਬੁਲਾਏ ਔਰ ਕੌਮ ਨੂੰ ਇੱਕ ਸੰਦੇਸ਼ ਦਿੱਤਾ ਹੈ। ਮੀਰੀ ਤੇ ਪੀਰੀ ਦੇ ਨਿਸ਼ਾਨ ਚਲਾ ਦਿੱਤੇ, ਦੋ ਤਲਵਾਰਾਂ ਪੈਣੀਆਂ। ਸਤਿਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਜਿਵੇਂ ਅਕਾਲ ਤਖਤ ਦੀ ਸਿਰਜਣਾ ਕਰਕੇ ਇੱਕ ਸਿੱਖ ਜਗਤ ਵਿੱਚ ਐਲਾਨ ਕੀਤਾ ਆਪਣੇ ਪ੍ਰੋਗਰਾਮ ਦਾ, ਉਸ ਵੇਲੇ ਦੀਆਂ ਲਾਈਨਾਂ ਇਉਂ ਪੇਸ਼ ਕੀਤੀਆਂ ਜਾ ਰਹੀਆਂ, ਪਿਆਰ ਨਾਲ ਸੁਣੀਏ।
ਇਹਨੂੰ ਪਰੇ ਲੈ ਜਾਓ ਓਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕਰਦੇ ਅਸੀਂ ਵਲੋਗ ਦੀ ਐਂਡਿੰਗ। ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਨੈਕਸਟ ਵਲੋਗ 'ਚ।
ਆ ਸਣੀ ਬੜਾ ਪਿਆ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਨਾਲ ਖਾਇਓ ਓਏ ਸਾਰੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਯਾਰ ਇਹ ਮਿੱਠੀ ਹੋਣੀ ਆ, ਇਹ ਮਿੱਠੀ ਹੁੰਦੀ ਆ ਨਾ, ਤੇ ਉਹ 'ਚ ਮਸਾਲੇ, ਮਤਲਬ ਕਿ ਮਸਾਲਾ ਪਾਇਆ ਹੁੰਦਾ।
ਜ਼ਿਆਦਾ ਪਾਇਆ ਹੁੰਦਾ।
ਮਤਲਬ ਕਿ ਉਹ ਮਿੱਠੀ ਚੀਜ਼।